ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
हाँ, तो थोड़ा सा ये है ना, उनकी एज ज़्यादा है अभी, शायद अगर नीड में पड़ गई तो क्योंकि पिछली बार मैंने जब किया था वो लड़का तो तीन पच्चीस साल का था, उसकी ना एक बॉर्डर पे खर्च कर गया था।
ਉਮੀਦ ਕਰਦੇ ਹਾਂ ਸਭ ਠੀਕ ਠਾਕ ਹੋਵੋਗੇ। ਬਾਈ ਜੀ, ਇਸ ਵੀਡੀਓ ਪਾਉਣ ਦਾ ਮਕਸਦ ਇਹ ਹੈ ਵੀ ਇੱਕ ਇਹਨਾਂ ਨੇ ਬਾਈ ਨੇ ਇਨਸਾਨੀਅਤ ਨਾਤੇ ਹੈ ਨਾ ਆਪਣਾ ਫਰਜ਼ ਨਿਭਾਇਆ। ਇਹਨਾਂ ਸਾਨੂੰ ਨਾ ਰਾਤ ਨੂੰ ਸਾਢੇ ਸੱਤ ਪੌਣੇ ਅੱਠ ਵਜੇ ਦੇ ਕਰੀਬ ਮਤਲਬ ਫੋਨ ਆਇਆ ਵੀ ਸੈੱਲ ਚਾਹੀਦੇ ਨੇ ਬੀ ਪੋਜ਼ੀਟਿਵ।
है ना? हाँ हाँ हाँ, समय सेक्रेटरी होगा समय।
ਅਸੀਂ ਨੇ ਬਹੁਤ ਟਰਾਈ ਕੀਤੀ, ਨਹੀਂ ਮਿਲੇ ਹੈਗੇ।
हाँ, वो लड़के सुबह होगा वरना तो फिर चेक होगा।
ਇਸ ਵੀਰ ਨੂੰ ਅਚਾਨਕ ਫੋਨ ਲੱਗਿਆ ਅਤੇ ਮਤਲਬ ਕਿਸੇ ਲਿਸਟ ਦੇ ਵਿੱਚ ਨਾਂ ਸੀਗਾ ਬਾਈ ਦਾ, ਕੈਨੇਡਾ ਜਿਹੜੇ ਬਲੱਡ ਡੋਨੇਸ਼ਨ ਕਰਦੇ ਨੇ।
तो।
ਇਹਨਾਂ ਨੂੰ ਬਾਈ ਨੂੰ ਫੋਨ ਕੀਤਾ, ਫਸਟ ਟਾਈਮ ਹੀ ਫੋਨ ਕੀਤਾ ਇਹਨਾਂ ਨੂੰ। ਇਹ ਬਜਾਜ ਦੇ ਵਿੱਚ ਕੰਮ ਕਰਦੇ ਨੇ ਅਤੇ ਇਹਨਾਂ ਨੇ ਤੁਰੰਤ ਸਾਨੂੰ ਹਾਂ ਕੀਤੀ ਅਤੇ ਨਾਲ ਦੀ ਨਾਲ ਸਾਡੇ ਕੋਲ ਆਏ। ਅਸੀਂ ਵੀ ਇਹਦਾ ਧੰਨਵਾਦ ਵੀ ਕਰਦੇ ਹਾਂ ਬਹੁਤ ਜ਼ਿਆਦਾ। ਅਤੇ ਅਸੀਂ ਇਸ ਨੂੰ ਇਹ ਵੀ ਕਹਿੰਦੇ ਕਿ ਵੀ ਬਾਈ ਜੀ, ਤੁਹਾਡਾ ਇੰਨਾ ਧੰਨਵਾਦ ਹੈਗਾ ਹੈ ਨਾ ਕਿ ਕਿਸੇ ਮਰੀਜ਼ ਦੀ ਜਾਨ ਬਚਣੀ, ਤੁਸੀਂ ਨੇ ਕਿਸੇ ਨੂੰ ਸੈੱਲ ਡੋਨੇਟ ਕੀਤੇ ਨੇਗੇ, ਉਹਦੇ ਵਾਸਤੇ ਇਸ ਤੋਂ ਵੱਧ ਕੁਛ ਨਹੀਂ ਹੋ ਸਕਦਾ ਹੈਗਾ। ਕਿਉਂਕਿ ਜੇ ਹੁਣ ਕਹੀਏ ਵੀ ਬਾਈ ਦਾ ਧੰਨਵਾਦ ਕਰੀਏ।